ਆਰੇ ਕੰਗਣਾ ਰੌਨੋਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਰੌਨੋਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਿਆ ਕਿ ਅਸ਼ਦੀਪ ਕਲੇਰ ਨੇ ਕਿਹਾ ਕੰਗਣਾ ਰੌਨੋਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਹੀ ਉਹਨਾਂ ਨੇ ਭਾਜੀਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾ ਨੌਂ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਇਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਨੂੰ ਅੱਤਵਾਦੀ ਦੱਸਦੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਹ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਨਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤਪਨ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਏ ਲਾਤੀ ਤੇ ਡਿਬਰੂਗੜ ਸਿੱਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਾਰ ਨੌਬ ਦੇ ਖਿਲਾਫ ਮੁੱਖ ਮੰਤਰੀ ਐਨਐਸਏ ਦਾ ਸ਼ੁਰੂ ਕਰਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਚਾਹ ਦੇ ਨਾਲ ਕਰਨ ਨਾ ਐਨਐਸਏ ਦਬਾਉਣ ਹੁਣ ਕੰਗਣਾ ਤੇ ਜਾਂ ਭਾਜਪੀ ਇਹਨਾਂ ਤੇ ਐਨਐਸਏ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਣਾ ਦੇਸ਼ਪਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਣਾ ਔਰ ਨੌ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਔਰ ਨੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਿਆ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗਨਾਰ ਨੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਹੀ ਉਹਨਾਂ ਨੇ ਭਾਜਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗਨਾਰ ਨੌਤ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਅੱਤਵਾਦੀ ਦੱਸਤੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਪਰਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੋਰ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੋਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਇਹੋ ਸਰਕਾਰਾਂ ਨੇ ਹੁਣ ਤਾਂ ਭਗਵੰਤਪਨ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਐ ਲਾਤੀ ਤੇ ਡਿਬਰੂਗੜ ਸਿੱਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਐ ਦਾ ਸ਼ੁਰੂ ਕਰਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨ ਨਾ ਐਨਐਸਏ ਲਵਾਉਣ ਹੁਣ ਕੰਗਣਾ ਤੇ ਜਾਂ ਭਾਜਪੀ ਇਹਨਾਂ ਤੇ ਐਨਐਸਏ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਣਾ ਦੇਸ਼ਪੁਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਣਾ ਰਣੋਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਰਣੋਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਿਆ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗਨਾਰ ਨੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਹੀ ਉਹਨਾਂ ਨੇ ਭਾਜਪਾ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹਿਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾ ਨੌਂ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌਂ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌਂ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਅੱਤਵਾਦੀ ਦੱਸਦੀ ਨਜ਼ਰ ਆਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤਨ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਹ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੋਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟ੍ਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟ੍ਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਨਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤਪਨ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਐ ਲਾਤੀ ਤੇ ਡਿਬਰੂਗੜ ਸਿਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਐ ਦਾ ਸ਼ੁਰੂ ਕਰ ਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨ ਨਾ ਐਨਐਸਐ ਲਵਾਉਣ ਹੁਣ ਕੰਗਨਾ ਤੇ ਜਾਂ ਬੀਜੇਪੀ ਇਹਨਾਂ ਤੇ ਐਨਐਸਐ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਦੇਸ਼ ਭਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਨਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾ ਉਥੇ ਹੀ ਕੰਗਣਾ ਰੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਿਆ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗਣਾ ਰੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉਥੇ ਹੀ ਉਹਨਾਂ ਨੇ ਭਾਜੀਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾ ਨੌਤ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਅੱਤਵਾਦੀ ਦੱਸੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੋਰ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੋਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟ੍ਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟ੍ਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਨਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤਪਨ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਏ ਲਾਤੀ ਤੇ ਡਿਬਰੂਗੜ ਸਿਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਾਰ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਏ ਦਾ ਸ਼ੁਰੂ ਕਰਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨ ਨਾ ਐਨਐਸਏ ਲਵਾਉਣ ਹੁਣ ਕੰਗਣਾ ਤੇ ਜਾਂ ਭਾਜਪੀ ਇਹਨਾਂ ਤੇ ਐਨਐਸਏ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਣਾ ਦੇਸ਼ਪੁਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਣਾ ਔਰ ਨੌਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਔਰ ਨੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਦੀ ਹੈ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗਨਾਰ ਨੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਹੀ ਉਹਨਾਂ ਨੇ ਭਾਜਪਾ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗਨਾਰ ਨੌਤ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌਦ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌਦ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਨੂੰ ਅੱਤਵਾਦੀ ਦੱਸਦੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਹ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੋਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟ੍ਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟ੍ਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਨਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤਪਾਲ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਐ ਲਾਤੀ ਤੇ ਡਿਬਰੂਗੜ ਸਿੱਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਐ ਦਾ ਸ਼ੁਰੂ ਕਰਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨ ਨਾ ਐਨਐਸਏ ਲਵਾਉਣ ਹੁਣ ਕੰਗਣਾ ਤੇ ਜਾਂ ਭਾਜਪੀ ਇਹਨਾਂ ਤੇ ਐਨਐਸਏ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਣਾ ਦੇਸ਼ਪੁਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਣਾ ਔਰ ਨੌਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਔਰ ਨੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਦੀ ਹੈ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗੜਾ ਰਣੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਉਹਨਾਂ ਨੇ ਭਾਜਪਾ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਦਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹਿਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾ ਨੌਂ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌਂ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌਂ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਅੱਤਵਾਦੀ ਦੱਸਤੀ ਨਜ਼ਰਾਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਹ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਇਹ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤ ਪਾਣ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਐ ਲਾਤੀ ਤੇ ਡਿਬਰੂਗੜ ਸਿੱਟ ਤੇ ਤਾ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਐ ਦਾ ਸ਼ੁਰੂ ਕਰ ਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨਾ ਐਨਐਸਐ ਦਬਾਉਣ ਹੁਣ ਕੰਗਨਾ ਤੇ ਜਾਂ ਬੀਜੇਪੀ ਇਹਨਾਂ ਤੇ ਐਨਐਸਐ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਦੇਸ਼ ਭਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਨਾ ਰਣੌਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾ ਉਥੇ ਹੀ ਕੰਗੜਾਰ ਨੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਿਆ ਕਿ ਅਸ਼ਟਿਪ ਕਲੇਰ ਨੇ ਕਿਹਾ ਕੰਗੜਾਰ ਨੌਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉਥੇ ਹੀ ਉਹਨਾਂ ਨੇ ਭਾਜੀਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾਰ ਨੌਤ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌਦ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌਦ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਅੱਤਵਾਦੀ ਦੱਸਤੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਹ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਧੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੌਂਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੌਂਟਰੋਵਰਸੀ ਕ੍ਰੀਏਟ ਕਰਾਂ ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ ਪਰ ਮੈਂ ਨੱਡਾ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸਰੋਨੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸੰਸਦ ਨੇ ਬੀਜੇਪੀ ਦੇ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ ਔਰ ਅਗਰ ਸੰਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ ਤਾਂ ਫਿਰ ਉਹ ਸਰਕਾਰਾਂ ਨੇ ਹੁਣ ਤਾਂ ਭਗਵੰਤ ਪਾਣ ਸਾਹਿਬ ਵੀ ਜਵਾਬ ਦੇਣ ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਏ ਲਾਤੀ ਤੇ ਡਿਬਰੂਗੜ ਸਿੱਟ ਤੇ ਤਾਂ ਅੱਜ ਕਿਉਂ ਨਹੀਂ ਕੰਗਨਰ ਨੌਬ ਦੇ ਖਿਲਾਫ ਮੁੱਖ ਮੰਤਰੀ ਐਨਐਸਏ ਦਾ ਸ਼ੁਰੂ ਕਰਦੇ ਬੜੀ ਜਾਰੀ ਹੈ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਕਰਨ ਨਾ ਐਨਐਸਏ ਲਵਾਉਣ ਹੁਣ ਕੰਗਣਾ ਤੇ ਜਾਂ ਭਾਜਪੀ ਇਹਨਾਂ ਤੇ ਐਨਐਸਏ ਲਾਵੇ ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅਜ ਕੰਗਣਾ ਦੇਸ਼ਪਰ ਦੇ ਵਿੱਚ ਜਿੱਥੇ ਸਿੱਖਾਂ ਦੇ ਵੱਲੋਂ ਲਗਾਤਾਰ ਕੰਗਣਾ ਔਰ ਨੌ ਦਾ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਵੀ ਐਂਟਰੀ ਹੋ ਗਈ ਹੈ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉੱਥੇ ਹੀ ਕੰਗਣਾ ਔਰ ਨੌਤ ਨੂੰ ਠੋਕਵੇਂ ਜਵਾਬ ਦਿੱਤੇ ਗਏ ਦੱਸਦੀ ਹੈ ਕਿ ਅਸ਼蒂ਪ ਕਲੇਰ ਨੇ ਕਿਹਾ ਕੰਗੜਾ ਰਨੋਤ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੀ ਹੈ ਉੱਥੇ ਉਹਨਾਂ ਨੇ ਭਾਜੀਪੀ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਸੰਸਥਾ ਨੂੰ ਨੱਥ ਪਾਉਣੀ ਚਾਹੀਦੀ ਹੈ ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦੇਸ਼ ਦਾ ਮਾਹੌਲ ਖਰਾਬ ਕਰਦੀਆਂ ਨੇ ਉਹਨਾਂ ਨੇ ਕਿਹਾ ਕਿ ਸਰਕਾਰਾਂ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਉਂਦੀਆਂ ਨੇ ਪਰ ਕੰਗੜਾ ਰਨੋਤ ਤੇ ਵੀ ਐਨਐਸਏ ਲਾਉਣੀ ਚਾਹੀਦੀ ਹੈ ਜੋ ਦੇਸ਼ ਦਾ ਮਾਹੌਲ ਖਰਾਬ ਕਰ ਰਹੀ ਹੈ ਉਹਨਾਂ ਨੇ ਕਿਹਾ ਕਿਸ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸਾਡੇ ਸੰਤ ਨੇ ਤਾਂ ਸਦਾ ਰਹਿਣਗੇ ਇੱਥੇ ਉਹ ਕੰਗੜਾ ਨੌ ਦੇ ਅੱਤਵਾਦੀ ਕਹਿਣ ਤੇ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਦੱਸਦੇ ਕਿ ਬੀਤੇ ਦਿਨੀ ਕੰਗੜਾ ਨੌ ਦੇ ਵੱਲੋਂ ਇੱਕ ਨਿਊਜ਼ 18 ਤੇ ਇੰਟਰਵਿਊ ਦਿੱਤਾ ਗਿਆ ਜਿਸ ਦੇ ਵਿੱਚ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਨੂੰ ਅੱਤਵਾਦੀ ਦੱਸਦੀ ਨਜ਼ਰ ਆਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ 90% ਲੋਕ ਇਸ ਨੂੰ ਸੰਤ ਨਹੀਂ ਮੰਨਦੇ ਹਾਲਾਂਕਿ ਦੇਸ਼ ਭਰ ਦੇ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੋਰ ਰੋਸ ਪਾਇਆ ਜਾ ਰਿਹਾ ਹੈ ਅਕਾਲੀ ਦਲ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਗੰਗਨਾ ਰਣੋਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ ਹੈ ਬੀਬੀ ਇਹ ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲॉप ਹੁੰਦੀਆਂ ਨੇ ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ